ਬੇਈਮਾਨ ਬੰਦਿਆਂ ਦਾ ਕੋਈ ਵੱਖਰਾ ਰਾਜ ਨਹੀਂ ਹੁੰਦਾ, ਕੋਈ ਵੱਖਰਾ ਦੇਸ਼ ਨਹੀਂ ਹੁੰਦਾ, ਕੋਈ ਵੱਖਰਾ ਜ਼ਿਲ੍ਹਾ ਨਹੀਂ ਹੁੰਦਾ। ਬੇਈਮਾਨੀ ਕਦੇ ਵੀ ਕਿਸੇ ਦੇ ਵੀ ਅੰਦਰ ਪੈਦਾ ਹੋ ਸਕਦੀ ਆ। ਅਸੀਂ ਅਕਸਰ ਇਹ ਗੱਲ ਕਹਿੰਦੇ ਜੀ ਕਿ ਫਲਾਣੀ ਥਾਂ ਤੋਂ ਫਲਾਣਾ ਬੰਦਾ ਭੱਜ ਗਿਆ, ਉਹ CANADA ਦੇ ਵਿੱਚੋਂ ਗਾਇਬ ਹੋ ਗਿਆ, ਉਹ ਫਲਾਣੀ ਥਾਂ ਤੋਂ ਗਾਇਬ ਹੋ ਗਿਆ, ਉਹ ਫਲਾਣੀ ਥਾਂ ਤੋਂ ਗਾਇਬ ਹੋ ਗਿਆ। ਪਰ ਜੇ ਤੁਹਾਨੂੰ ਇਹ ਗੱਲ ਕਹੀ ਜਾਵੇ ਕਿ ਭਾਈ ਇੱਕ ਏਅਰਲਾਈਨ ਦੇ ਕਰਮਚਾਰੀ ਹੀ ਭੱਜ ਗਏ CANADA ਦੇ ਵਿੱਚ, ਜਹਾਜ਼ ਲੈ ਕੇ ਗਏ ਆ ਇੱਕ ਥਾਂ ਤੋਂ ਦੂਜੀ ਥਾਂ ਤੱਕ, ਤੇ ਜਿਹੜੇ ਜਹਾਜ਼ ਲੈ ਕੇ ਗਏ ਆ ਉਹ ਹੀ ਗਾਇਬ ਹੋ ਗਏ। ਤੁਸੀਂ ਕਹੋਗੇ ਵੀ ਇਹ ਕਿਵੇਂ ਗੱਲ ਹੋ ਸਕਦੀ ਆ? ਏਅਰ ਹੋਸਟਸ CANADA ਦੇ ਵਿੱਚ ਲੁਕ ਗਈਆਂ, ਫਰਾਰ ਹੋ ਗਈਆਂ, ਫਲਾਈਟ ਅਟੈਂਡੈਂਟ ਵੀ ਫਰਾਰ ਹੋ ਗਏ, ਹੋਟਲ ਦੇ ਕਮਰਿਆਂ ਦੇ ਵਿੱਚੋਂ ਲੱਭੇ ਨਹੀਂ, ਉਹ ਪਤਾ ਨਹੀਂ ਅਣਦੱਸੀ ਥਾਂ ਤੇ ਚਲੇ ਗਏ। ਪਿਛਲੇ ਦਿਨੀਂ ਵੀ ਇਹੋ ਜਿਹੀ ਘਟਨਾ ਵਾਪਰੀ ਆ। ਪਿਛਲੇ ਕੁਝ ਸਾਲਾਂ ਦੇ ਵਿੱਚ ਪੰਦਰਾਂ ਦੇ ਕਰੀਬ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਤੇ ਇਸ ਤੋਂ ਬਾਅਦ ਨਿਯਮ ਬਣੇ। ਉਹ ਕਹਿੰਦੇ ਜੀ ਕਿ ਜਿਹਨੇ ਵੀ ਕੈਬਨ ਕਰੂ ਮੈਂਬਰ ਹੋਊਗਾ, ਜਿਹਨੇ ਵੀ ਉਡਾਣ ਦੇ ਵਿੱਚ ਜਾਣਾ, ਉਹ ਇੱਕ ਹਲਫਨਾਮਾ ਲਿਖ ਕੇ ਦੇਵੇ, ਉਹਦੀ ਉਮਰ ਪੰਜਾਹ ਸਾਲ ਦੇ ਕਰੀਬ ਹੋਣੀ ਚਾਹੀਦੀ ਆ, ਉਹਦੇ ਸਾਨੂੰ ਪਤਾ ਟਿਕਾਣਾ ਫਲਾਣਾ ਪਤਾ ਹੋਣਾ ਚਾਹੀਦਾ। ਪਰ ਇਸ ਦੇ ਬਾਵਜੂਦ ਭੱਜਣ ਵਾਲੇ ਭੱਜ ਗਏ। ਜਿਹੜਾ ਪਿਛਲੇ ਨਹੀਂ ਭੱਜਿਆ ਉਹਨੇ ਤਾਂ ਸਭ ਨੂੰ ਹੈਰਾਨ ਕਰਤਾ। ਪਰ ਤੁਸੀਂ ਸੋਚ ਕੇ ਦੇਖੋ ਵੀ ਜਦੋਂ ਆਪਾਂ ਕਿਤੇ ਜਾਣਾ ਹੁੰਦਾ, ਅੱਜ ਕੱਲ੍ਹ ਏਅਰਲਾਈਨ ਵੀ ਪੁੱਛਦੀਆਂ ਕਿ ਭਾਈ ਤੁਸੀਂ ਕਿਉਂ ਚੱਲੇ ਆ, ਤੁਸੀਂ ਪਹਿਲਾਂ ਵੀ ਗਏ ਆ ਕਿ ਨਹੀਂ, ਕਿਉਂਕਿ CANADA ਨੇ ਇਸ ਗੱਲ ਦੇ ਅਧਿਕਾਰ ਦਿੱਤੇ ਹੋਏ ਆ। ਪਰ ਜੇਕਰ ਏਅਰਲਾਈਨ ਦੇ ਕਰਮਚਾਰੀ ਆਪ ਹੀ ਭੱਜ ਜਾਣ ਤੇ ਫਿਰ ਤਾਂ ਭਾਈ ਅੱਲਾ ਹੀ ਬੇਲੀ ਆ, ਫਿਰ ਤਾਂ ਰੱਬ ਹੀ ਰਾਖਾ, ਫਿਰ ਨਹੀਂ ਆਪਾਂ ਕੁਛ ਕਹਿ ਸਕਦੇ ਵੀ ਭਾਈ ਇੱਥੇ ਸਾਰਾ ਕੁਝ ਠੀਕ ਹੋਊਗਾ। ਜਿਹੜਾ ਵੇਰਵਾ ਸਾਹਮਣੇ ਆਇਆ ਉਸ ਵੇਰਵੇ ਨੇ ਸਭ ਨੂੰ ਹੈਰਾਨ ਕਰਕੇ ਰੱਖਤਾ। ਮੈਂ ਤੁਹਾਨੂੰ ਰਿਪੋਰਟ ਪੜ੍ਹ ਕੇ ਸੁਣਾ ਦਿੰਦਾ ਕਿ ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨ ਦੀ ਇਹ ਖਬਰ ਆ, ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨ ਦੀ ਖਬਰ ਆ। ਲਾਹੌਰ ਤੋਂ ਟੋਰਾਂਟੋ ਤੱਕ ਉਡਾਣ ਗਈ ਆ। ਇਹਦੇ ਵਿੱਚ ਸੀਨੀਅਰ ਇੱਕ ਹੈਗਾ ਜੀ attendant, senior flight attendant Asif Nazm. Asif Nazm ਹੋਰਾਂ ਦੀ ਫਲਾਈਟ ਆ ਜਿਹੜੀ ਇਹ ਸੋਲਾਂ ਨਵੰਬਰ ਨੂੰ ਟੋਰਾਂਟੋ ਦੇ ਵਿੱਚ ਪਹੁੰਚੀ ਆ। ਉੱਨੀ ਨਵੰਬਰ ਨੂੰ ਇਸ ਫਲਾਈਟ ਨੇ ਲਾਹੌਰ ਵਾਸਤੇ ਵਾਪਸ ਆਉਣਾ। ਜਦੋਂ ਅਧਿਕਾਰੀਆਂ ਨੇ ਆਸਿਫ ਨਜ਼ਮ ਨੂੰ ਫੋਨ ਕੀਤਾ, ਉਹਨੇ ਫੋਨ ਚੱਕ ਲਿਆ ਵੀ ਹੋਟਲ ਦੇ ਵਿੱਚੋਂ ਤੁਸੀਂ ਆਏ ਨਹੀਂ ਹਾਲੇ ਤੱਕ, ਡਿਊਟੀ ਤੇ ਪਹੁੰਚੇ ਨਹੀਂ ਹਾਲੇ ਤੱਕ। ਉਹਨੇ ਗੱਲ ਕਹੀ ਜੀ ਕਿ ਮੇਰੀ ਤਾਂ ਸਿਹਤ ਠੀਕ ਨਹੀਂ, ਤੇ ਫੋਨ ਕੱਟਤਾ। ਉਸ ਤੋਂ ਬਾਅਦ ਅਧਿਕਾਰੀ ਫੋਨ ਕਰੀ ਗਏ ਤੇ ਫੋਨ ਉਹਦਾ ਬੰਦ ਆਉਣ ਲੱਗ ਪਿਆ ਤੇ ਉਹ ਕਿਸੇ ਅਣਦੱਸੀ ਥਾਂ ਦੇ ਉੱਤੇ ਚਲਾ ਗਿਆ। ਹੁਣ ਅਧਿਕਾਰੀਆਂ ਨੇ ਗੱਲ ਕਹੀ ਹੈ ਵੀ ਅਸੀਂ ਇਹੋ ਜਿਹੇ ਲੋਕਾਂ ਦੇ ਉੱਤੇ ਸਖਤ ਕਾਰਵਾਈ ਕਰਾਂਗੇ ਜੇਕਰ ਇਹ ਗੈਰ ਕਾਨੂੰਨੀ ਤਰੀਕੇ ਨਾਲ ਗਾਇਬ ਹੋਣਗੇ ਤਾਂ। ਤੇ ਅਧਿਕਾਰੀਆਂ ਨੂੰ ਪਹਿਲਾਂ ਹੀ ਗੱਲ ਸੋਚਣੀ ਚਾਹੀਦੀ ਆ ਵੀ ਜਿਹਨੇ ਫੋਨ ਬੰਦ ਕਰ ਲਿਆ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੀ ਆ, ਜਿਹੜਾ ਆਇਆ ਹੀ ਨਹੀਂ ਤੁਹਾਡੇ ਨਾਲ ਫਲਾਈਟ ਦੇ ਵਿੱਚ ਉਹ ਫੁਰਰ ਹੋ ਗਿਆ। ਇਹਦੇ ਬਾਰੇ ਹੁਣ ਪੜਤਾਲਾਂ ਕਰੀ ਚਲੋ, ਗੱਲ ਖਤਮ ਹੋ ਗਈ ਆ। ਅਸਲ ਵਿੱਚ ਸੋਲਾਂ ਨਵੰਬਰ ਨੂੰ ਜਿਹੜੀ ਫਲਾਈਟ ਆ ਉਹ ਗਈ ਆ, ਉੱਨੀ ਨਵੰਬਰ ਨੂੰ ਇਹਨੇ ਵਾਪਸ ਆਉਣਾ ਲਾਹੌਰ, ਤੇ ਇਹ ਬੰਦਾ ਲੱਭਿਆ ਨਹੀਂ। ਇਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਤੱਕ ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਆਈਆਂ। ਇਸੇ ਸਾਲ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ, ਚਾਲੂ ਵਰ੍ਹੇ ਦੇ ਵਿੱਚ ਹੁਣ ਤੱਕ ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨ ਦੇ ਤਿੰਨ ਕਰਮਚਾਰੀ CANADA ਦੇ ਵਿੱਚੋਂ ਗਾਇਬ ਹੋਏ ਆ। ਤਿੰਨ ਕਰਮਚਾਰੀ।
ਉਹਨਾਂ ਦਾ ਹਾਲੇ ਤੱਕ ਕੁਝ ਪਤਾ ਨਹੀਂ ਲੱਗਾ। ਸ਼ਾਇਦ ਉਹਨਾਂ ਨੇ ਵਰਕ ਪਰਮਿਟ ਲੈ ਲਿਆ ਹੋਵੇ, ਸ਼ਾਇਦ ਕੋਈ ਹੋਰ ਕਿੱਤਾ ਕਰ ਲਿਆ ਹੋਵੇ, ਸ਼ਾਇਦ ਆਪਦਾ ਸਟੇਟਸ ਕੋਈ ਹੋਰ ਚੇਂਜ ਕਰ ਲਿਆ ਹੋਵੇ, ਪਰ ਇਹ ਹਾਲੇ ਤੱਕ ਪਤਾ ਨਹੀਂ ਲੱਗਿਆ। ਇਕੱਲੇ ਇਸ ਵਰੇ ਦੇ ਵਿੱਚ ਏਅਰਲਾਈਨ ਦੇ ਤਿੰਨ ਕਰਮਚਾਰੀ, ਜਿਹਦੇ ਵਿੱਚ ਏਅਰ ਹੋਸਟਸ ਵੀ ਆ, ਉਹ ਫਰਾਰ ਹੋ ਗਏ ਆ। ਹੁਣ ਮੰਨਿਆ ਜਾ ਰਿਹਾ ਵੀ ਪਾਕਿਸਤਾਨ ਦੇ ਵਿੱਚੋਂ ਇਸ ਕਰਕੇ ਇਹ ਭੱਜ ਰਹੇ ਆ ਕਿਉਂਕਿ ਉੱਥੇ ਇੱਕ ਤਾਂ ਇਹ ਏਅਰਲਾਈਨ ਆ ਜਿਹੜੀ, ਇਹਦਾ ਬਹੁਤ ਮਾੜਾ ਹਾਲ ਆ ਆਰਥਿਕ ਤੌਰ ਦੇ ਉੱਤੇ, ਦੂਜਾ ਜਿਹੜੀ ਤਨਖਾਹ ਬਹੁਤ ਘੱਟ ਆ, ਤੇ ਤੀਜਾ ਇਹ ਆ ਵੀ ਨੌਕਰੀ ਦੀ ਸੁਰੱਖਿਆ ਹੈ ਨਹੀਂ। ਇਸ ਕਰਕੇ ਇਹਨਾਂ ਦੇ ਵੱਲੋਂ ਕੈਨੇਡਾ ਦੇ ਵਿੱਚ ਪਹੁੰਚਣ ਤੋਂ ਬਾਅਦ ਤੇ ਉਰੇ ਪਰੇ ਹੋਇਆ ਜਾ ਰਿਹਾ। ਵੇਰਵਾ ਇਹ ਕਹਿੰਦਾ ਕਿ ਪਿਛਲੇ ਤਿੰਨ ਵਰਿਆਂ ਦੇ ਵਿੱਚ ਪਿਛਲੇ ਤਿੰਨ ਵਰਿਆਂ ਦੇ ਵਿੱਚ ਪੰਦਰਾਂ ਇਹੋ ਜਿਹੇ ਵੇਰਵੇ ਸਾਹਮਣੇ ਆ ਗਏ ਆ, ਯਾਨੀ ਕਿ ਪਿਛਲੇ ਤਿੰਨ ਸਾਲ ਦੇ ਵਿੱਚ ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨ ਦੇ ਪੰਦਰਾਂ ਕਰਮਚਾਰੀ, ਕਰੂ ਮੈਂਬਰ ਇਹ ਫਰਾਰ ਹੋ ਗਏ ਆ। ਇਹਦੇ 'ਚ ਏਅਰ ਹੋਸਟਸ ਵੀ ਆ, ਇਹ ਸੀਨੀਅਰ ਫਲਾਈਟ ਅਟੈਂਡੈਂਟ ਵੀ ਆ, ਇਹਦੇ ਵਿੱਚ ਹੋਰ ਵੀ ਆ, ਇਹ ਹੁਣ ਤੱਕ ਫਰਾਰ ਹੋ ਚੁੱਕੇ ਆ। ਉਸ ਤੋਂ ਅਗਲੀ ਗੱਲ ਬੜੀ ਮਹੱਤਵਪੂਰਨ ਹੈ ਕਿ ਅਕਤੂਬਰ ਵੀਹ ਸੌ ਚੌਵੀ ਦੇ ਵਿੱਚ ਇਸਲਾਮਾਬਾਦ ਦੇ ਵਿੱਚ ਇੱਕ ਕੈਬਨ ਕਰੂ ਮੈਂਬਰ ਟੋਰਾਂਟੋ ਦੇ ਵਿੱਚ ਰੁਕਣ ਦੌਰਾਨ ਲਾਪਤਾ ਹੋ ਗਿਆ ਤੇ ਵੀਹ ਸੌ ਬਾਈ ਤੇਈ ਦੇ ਵਿੱਚ ਅੱਠ ਕਰੂ ਮੈਂਬਰ ਕੈਨੇਡਾ ਦੇ ਵਿੱਚ ਲਾਪਤਾ ਹੋਏ ਆ। ਇਸ ਤੋਂ ਅਗਲੀ ਗੱਲ ਇਹ ਆ ਵੀ ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨ ਇਹਨਾਂ ਘਟਨਾਵਾਂ ਦੇ ਕਰਕੇ ਪਰੇਸ਼ਾਨ ਬਹੁਤ ਆ। ਉਹਨੇ ਇਸ ਮਸਲੇ ਦੇ ਉੱਤੇ ਸਖਤ ਨਿਯਮ ਬਣਾਉਣ ਦਾ ਫੈਸਲਾ ਕੀਤਾ ਸੀ ਕੁਝ ਸਮਾਂ ਪਹਿਲਾਂ। ਫਰਵਰੀ ਵੀਹ ਸੌ ਚੌਵੀ ਦੇ ਵਿੱਚ ਇਸਲਾਮਾਬਾਦ ਤੋਂ ਟੋਰਾਂਟੋ ਜਾਣ ਵਾਲੀ ਇੱਕ ਫਲਾਈਟ ਦੀ ਇੱਕ ਏਅਰ ਹੋਸਟਸ ਲਾਪਤਾ ਹੋ ਗਈ। ਤਲਾਸ਼ੀ ਦੇ ਮੌਕੇ ਜਦੋਂ ਉਹਦੇ ਕਮਰੇ ਦੇ ਵਿੱਚ ਗਏ, ਬਾਅਦ ਦੇ ਵਿੱਚ ਅਧਿਕਾਰੀ ਜਿਹੜੇ ਹੋਟਲ ਦੇ ਰੂਮ ਦੇ ਵਿੱਚ ਰੁਕੀ ਸੀ ਉਹਦੇ ਕਮਰੇ ਦੇ ਵਿੱਚ ਗਏ ਤੇ ਉੱਥੋਂ ਆਪ ਲੱਭੀ ਨਹੀਂ, ਸਿਰਫ ਉੱਥੇ ਇੱਕ ਨੋਟ ਲਿਖਿਆ ਮਿਲਿਆ, ਇੱਕ ਚਿੱਟ ਲਿਖੀ ਮਿਲੀ ਆ, ਵਰਕਾ ਮਿਲਿਆ, ਜਿਹਦੇ ਉੱਤੇ ਲਿਖਿਆ ਸੀ thank you Pakistan International Airline, ਵੀ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਇੱਥੋਂ ਤੱਕ ਪਹੁੰਚਾਇਆ, ਜਿੰਨੀ ਆਪਣੀ ਨਿਭ ਗਈ ਆਪਣੀ ਨਿਭ ਗਈ, ਤੇ ਹੁਣ ਭਾਈ ਮੇਰੇ ਰਾਹ ਵੱਖਰੇ, ਤੁਹਾਡੇ ਰਾਹ ਵੱਖਰੇ ਆ, ਤੁਸੀਂ ਜੋ ਕਰਨਾ ਉਹ ਕਰ ਲਓ, ਮੈਂ ਜੋ ਕਰਨਾ ਸੀ ਉਹ ਕਰ ਲਿਆ। ਇਹਦਾ ਅਰਥ ਇਹ ਆ, ਮਤਲਬ ਇਹ ਜੀ ਕਿ ਭੱਜਣ ਦੇ ਵਿੱਚ ਏਅਰ ਹੋਸਟਸ ਦੇ ਵੱਲੋਂ ਵੀ ਤੇ ਬਾਕੀ ਲੋਕਾਂ ਦੇ ਵੱਲੋਂ ਵੀ ਮਾਣ ਮਹਿਸੂਸ ਕੀਤਾ ਜਾ ਰਿਹਾ। ਉਸ ਤੋਂ ਅਗਲੀ ਗੱਲ ਇਹ ਆ ਵੀ ਵੀਹ ਸੌ ਉੱਨੀ ਤੋਂ ਇਹ ਘਟਨਾਵਾਂ ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨ ਦੇ ਕਰੂ ਮੈਂਬਰਾਂ ਵੱਲੋਂ ਭੱਜਣ ਦੀਆਂ ਜਾਰੀ ਆ। ਵੀਹ ਸੌ ਉੱਨੀ ਤੋਂ ਇਹ ਸਿਲਸਿਲਾ ਜਾਰੀ ਆ, ਪਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਇਹ ਟ੍ਰੈਂਡ ਆ ਜਿਹੜਾ ਬਹੁਤ ਤੇਜ਼ੀ ਨਾਲ ਅੱਗੇ ਤੋਂ ਅੱਗੇ ਵਧਿਆ। ਇਹਦੇ ਪਿੱਛੇ ਜਿਵੇਂ ਮੈਂ ਪਹਿਲਾਂ ਗੱਲ ਕਹੀ ਆ, ਤਿੰਨ ਮੁੱਖ ਕਾਰਨ ਆ। ਇੱਕ ਤਾਂ ਘੱਟ ਸੈਲਰੀ ਆ, ਨੌਕਰੀ ਦੀ ਸੁਰੱਖਿਆ ਕੋਈ ਨਹੀਂ, ਤੇ ਏਅਰਲਾਈਨ ਦੇ ਆਪਦੇ ਵਾਜੇ ਵੱਜੇ ਪਏ ਆ। ਏਅਰਲਾਈਨ ਦੇ ਇਸ ਵੇਲੇ ਆਰਥਿਕ ਹਾਲਾਤ ਬਹੁਤੇ ਵਧੀਆ ਨਹੀਂ ਆ। ਜੋ ਪਿੱਛੇ ਜੇ ਇਹਨਾਂ ਨੇ ਫੈਸਲਾ ਕੀਤਾ ਸੀਗਾ, ਇਹ ਜਿਹੜੀ ਏਅਰਲਾਈਨ ਨੇ, ਇਹਦੇ ਅਧਿਕਾਰੀਆਂ ਨੇ, ਮੋਤਬਰਾਂ ਨੇ, ਉਹਨਾਂ ਨੇ ਕਿਹਾ ਸੀ ਜੀ ਕਿ ਪੰਜਾਹ ਸਾਲ ਤੋਂ ਘੱਟ ਉਮਰ ਦਾ ਜਾਂ ਪੰਜਾਹ ਸਾਲ ਤੋਂ ਘੱਟ ਉਮਰ ਦੀ ਕੋਈ ਵੀ ਕੈਬਨ ਕਰੂ ਮੈਂਬਰ ਨਹੀਂ ਹੋਊ, ਤੇ ਹਲਫਨਾਮਾ ਲਿਖ ਕੇ ਲਿਆ ਜਾਊਗਾ, ਐਫੀਡੇਵਿਟ ਲਵਾਂਗੇ ਤੇ ਪਾਸਪੋਰਟ ਇਹਨਾਂ ਦਾ ਅਸੀਂ ਜ਼ਬਤ ਕਰਿਆ ਕਰਾਂਗੇ। ਪਰ ਕਿਉਂਕਿ ਜਿਹੜੇ ਕੈਬਨ ਕਰੂ ਮੈਂਬਰ ਹੁੰਦੇ ਆ, ਜਿਹੜੇ ਕਿ ਅਟੈਂਡੈਂਟ ਹੁੰਦੇ ਆ, ਇਹਨਾਂ ਦੇ ਵੀਜ਼ੇ ਪਹਿਲਾਂ ਹੀ ਲੱਗੇ ਹੁੰਦੇ ਆ, ਇਸ ਕਰਕੇ ਇਹਨਾਂ ਨੂੰ ਉੱਥੇ ਪਹੁੰਚਣ ਤੋਂ ਬਾਅਦ ਭੱਜਣ ਦੇ ਵਿੱਚ ਦਿੱਕਤ ਕੋਈ ਨਹੀਂ ਆਉਂਦੀ। ਤੇ ਇਹਨਾਂ ਦੇ ਵੱਲੋਂ ਵੀ ਜਾ ਕੇ ਉੱਥੇ ਪੋਲੀਟੀਕਲ ਅਸਾਈਲਮ ਅਪਲਾਈ ਕੀਤੀ ਜਾਂਦੀ ਆ ਕਿ ਸਾਨੂੰ ਆਪਣੇ ਦੇਸ਼ ਦੇ ਵਿੱਚ ਖਤਰਾ ਹੈ। ਜਿਵੇਂ ਕਿ ਪੰਜਾਬੀਆਂ ਦੇ ਇੱਧਰਲਿਆਂ ਦੇ ਵੱਡੇ ਹਿੱਸੇ ਨੇ ਸਮੇਂ-ਸਮੇਂ ਦੇ ਉੱਤੇ ਅਮਰੀਕਾ ਵਿੱਚ, ਕੈਨੇਡਾ ਵਿੱਚ, ਹੋਰ ਵੱਖ-ਵੱਖ ਥਾਵਾਂ ਤੇ ਜਾ ਕੇ ਇਸ ਬਹਾਨੇ ਦੇ ਨਾਲ ਪੀਆਰ ਹਾਸਲ ਕੀਤੀ, ਇਸ ਬਹਾਨੇ ਦੇ ਨਾਲ ਉਹਨਾਂ ਨੇ ਰਹਿਣ ਦੇ ਲਈ ਵਸੇਬਾ ਬਣਾਇਆ। ਉਸ ਤਰੀਕੇ ਦੇ ਨਾਲ ਹੀ ਇਹਨਾਂ ਏਅਰਲਾਈਨਾਂ ਦੇ ਵੱਲੋਂ ਜਿਹੜੇ ਕਰਮਚਾਰੀ ਕੰਮ ਕਰਦੇ ਆ, ਉਹਨਾਂ ਦੇ ਵੱਲੋਂ ਵੀ ਇਹੀ ਤਰੀਕਾ ਅਪਣਾਇਆ ਜਾ ਰਿਹਾ। ਦੂਜੀ ਗੱਲ ਇਹ ਆ ਵੀ ਕੈਨੇਡਾ ਪਾਕਿਸਤਾਨੀ ਨਾਗਰਿਕਾਂ ਨੂੰ ਏਅਰਪੋਰਟ ਦੇ ਉੱਤੇ ਹੀ ਰਿਫਿਊਜੀ ਕਲੇਮ ਕਰਨ ਦੇ ਲਈ ਇਜਾਜ਼ਤ ਦਿੰਦਾ, ਤੇ ਜੇਕਰ ਕੋਈ ਇਹ ਕਹਿ ਦੇਵੇ ਜੀ ਕਿ ਮੈਨੂੰ ਮੇਰੀ ਜਾਨ ਦਾ ਖਤਰਾ ਮੇਰੇ ਦੇਸ਼ ਦੇ ਵਿੱਚ, ਤੇ ਉਹਨੂੰ ਫਿਰ ਉੱਥੇ ਕੰਮ ਕਰਨ ਦੀ, ਰਹਿਣ ਦੀ ਇਜਾਜ਼ਤ ਮਿਲ ਜਾਂਦੀ, ਜਿਵੇਂ ਕਿ ਸਾਨੂੰ ਵੀ ਹੁਣ ਤੱਕ ਮਿਲਦੀ ਰਹੀ ਹੈ। ਵੀਹ ਸੌ ਤੇਈ ਤੋਂ ਲੈ ਕੇ ਪੱਚੀ ਤੱਕ ਪਾਕਿਸਤਾਨ ਤੋਂ ਕੈਨੇਡਾ ਜਾਣ ਵਾਲੇ ਸੱਤਰ ਤੋਂ ਲੈ ਕੇ ਅੱਸੀ ਫੀਸਦੀ ਅਸਾਈਲਮ ਅਰਜ਼ੀਆਂ ਮਨਜ਼ੂਰ ਹੋ ਰਹੀਆਂ, ਤੇ ਪਾਕਿਸਤਾਨੀ ਏਅਰਲਾਈਨ ਕਰੂ ਨੂੰ ਵੀਜ਼ਾ ਪਹਿਲਾਂ ਹੀ ਮਿਲਿਆ ਹੁੰਦਾ, ਜਿਹਦੇ ਕਰਕੇ ਸਿੱਧੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਪਾਕਿਸਤਾਨੀ ਇੰਟਰਨੈਸ਼ਨਲ ਏਅਰਲਾਈਨ ਦੇ ਸੀਨੀਅਰ ਫਲਾਈਟ ਅਟੈਂਡੈਂਟ ਦੀ ਤਨਖਾਹ ਜਿਹੜੀ ਉਹ ਹੈਗੀ ਜੀ ਪਾਕਿਸਤਾਨ ਦਾ ਡੇਢ ਲੱਖ ਤੋਂ ਲੈ ਕੇ ਢਾਈ ਲੱਖ ਰੁਪਈਆ, ਯਾਨੀ ਕਿ ਇੰਡੀਆ ਦਾ ਤਕਰੀਬਨ ਤਕਰੀਬਨ ਸੱਠ ਤੋਂ ਲੈ ਕੇ ਪੈਂਹਠ ਹਜ਼ਾਰ ਰੁਪਈਆ। ਇੱਕ ਕਾਰਨ ਇਹ ਵੀ ਮੰਨਿਆ ਜਾ ਰਿਹਾ ਵੀ ਇੰਨੀ ਘੱਟ ਤਨਖਾਹ ਦੇ ਵਿੱਚ ਉਹ ਸਰਵਾਈਵ ਨਹੀਂ ਕਰ ਸਕਦੇ, ਵਧ ਨਹੀਂ ਸਕਦੇ ਅੱਗੇ, ਇਸ ਕਰਕੇ ਭੱਜਣਾ ਠੀਕ ਸਮਝਦੇ ਆ। ਦੂਜੀ ਗੱਲ ਇਹ ਵੀ ਇਹਨਾਂ ਨੂੰ ਨੌਕਰੀਆਂ ਜਾਣ ਦਾ ਡਰ ਬਣਿਆ ਰਹਿੰਦਾ, ਤੇ ਤੀਜੀ ਗੱਲ ਇਹ ਆ ਕਿ ਇਹ ਸੁਖਾਵੀਂ ਜ਼ਿੰਦਗੀ ਚਾਹੁੰਦੇ, ਜਿਵੇਂ ਕਿ ਸਾਡੇ ਵਾਲੇ ਵੀ ਇੱਧਰ ਚਾਹੁੰਦੇ ਆ। ਇਹ ਗੱਲ ਸੱਚੀ ਆ ਕਿ ਕੈਨੇਡਾ ਪਹਿਲਾਂ ਵਰਗਾ ਨਹੀਂ ਆ, ਇਹ ਗੱਲ ਸੱਚੀ ਆ ਬਹੁਤ ਸਾਰੇ ਲੋਕ ਮੁੜ ਮੁੜ ਕੇ ਆ ਰਹੇ ਆ। ਇਹ ਵੀ ਗੱਲ ਸੱਚੀ ਆ ਵੀ ਕੈਨੇਡਾ ਦੇ ਵਿੱਚ ਹੁਣ ਤੱਕ ਸਾਰਾ ਕੁਝ ਬਹੁਤ ਵਧੀਆ ਸੀ, ਵੀਜ਼ੇ ਧੜਾ ਧੜ ਵੀ ਲੱਗਦੇ ਰਹੇ ਆ। ਇੱਕ ਦੌਰ ਤਾਂ ਐਸਾ ਆਇਆ ਸੀ ਭਾਵੇਂ ਤੁਹਾਡੀਆਂ ਪੰਜ ਸੱਤ ਦਸ ਰਿਫਿਊਜ਼ਲਾਂ ਲੱਗੀਆਂ, ਇਸ ਦੇ ਬਾਵਜੂਦ ਵੀਜ਼ੇ ਲੱਗਦੇ ਸੀ। ਹੁਣ ਦੌਰ ਐਸਾ ਭਾਵੇਂ ਤੁਹਾਡੇ ਪੰਜ ਵੀਜ਼ੇ ਪਹਿਲਾਂ ਲੱਗੇ ਹੋਏ, ਤੁਸੀਂ ਦਸ ਵਾਰੀ ਜਾ ਕੇ ਆਏ ਹੋ, ਤੁਹਾਨੂੰ ਸ਼ਾਇਦ ਗਿਆਰ੍ਹਵੀਂ ਵਾਰ ਜਾਣ ਦਾ ਮੌਕਾ ਨਾ ਮਿਲੇ, ਕਿਉਂਕਿ ਉਹਨਾਂ ਨੂੰ ਇਹ ਲੱਗਾ ਜੇਕਰ ਵੀ ਭਾਈ ਇਹਨੇ ਵਾਪਸ ਨਹੀਂ ਜਾਣਾ, ਤੇ ਉਹਨਾਂ ਦੇ ਕੋਲੇ ਪੂਰੇ ਪੂਰੇ ਅਧਿਕਾਰ ਆ ਬਾਰਡਰ ਸਿਕਿਉਰਿਟੀ ਦੇ ਕੋਲ ਕਿ ਉਹ ਤੁਹਾਨੂੰ ਟੋਰਾਂਟੋ ਦੇ, ਕੈਲਗਰੀ ਦੇ ਜਾਂ ਕਿਸੇ ਵੀ ਉੱਥੋਂ ਦੇ ਸੂਬੇ ਦੇ ਏਅਰਪੋਰਟ ਤੋਂ ਵਾਪਸ ਬਰੰਗ ਚਿੱਠੀ ਵਾਂਗੂ ਭੇਜ ਦੇਣ। ਇਸ ਹਾਲਾਤ ਦੇ ਵਿੱਚ ਇਹ ਇਕੱਲੇ ਪੰਜਾਬ ਜਾਂ ਭਾਰਤ ਦੇ ਤਾਂ ਨਹੀਂ ਆ, ਹੈ ਤਾਂ ਕੁੱਲ ਦੁਨੀਆ ਵਾਸਤੇ ਹੀ ਉੱਥੋਂ ਦੀ ਇਮੀਗ੍ਰੇਸ਼ਨ ਨੇ ਇਹ ਹਾਲਾਤ ਬਣਾਏ। ਪਰ ਇਹ ਦੇਖੋ ਕਿ ਹਾਲਾਤ ਕੈਸੇ ਬਣੇ ਪਏ ਆ ਵੀ ਇੰਟਰਨੈਸ਼ਨਲ ਏਅਰਲਾਈਨ ਦੇ ਕਰਮਚਾਰੀ ਕਮਰੇ ਛੱਡ ਛੱਡ ਕੇ ਭੱਜ ਰਹੇ ਆ। ਉਹਨਾਂ ਨੂੰ ਇਹ ਲੱਗਦਾ ਜੀ ਕਿ ਸਾਡੇ ਦੇਸ਼ ਦੇ ਵਿੱਚ ਸਭ ਤੋਂ ਔਖਾ ਕੰਮ ਆ, ਤੇ ਸਾਨੂੰ ਹੁਣ ਅੱਜ ਕੱਲ੍ਹ ਇਹ ਲੱਗਦਾ ਜੀ ਕਿ ਸਾਡੇ ਦੇਸ਼ ਦੇ ਵਿੱਚ ਹੀ ਮੁੜਿਆ ਗਏ, ਕੁਝ ਕੁ ਲੋਕ ਮੁੜੇ ਵੀ ਬੀਤੇ ਸਮੇਂ ਦੇ ਵਿੱਚ, ਇੱਦਾਂ ਦਾ ਕੋਈ ਚੱਲੀ ਜਾਂਦਾ। ਪਰ ਭੱਜਣ ਵਾਲਿਆਂ ਦੇ ਸਿਲਸਿਲੇ ਵੀ ਵੱਖੋ ਵੱਖਰੇ ਹੀ ਆ। ਆ ਪਿਛਲੇ ਦਿਨੀ ਇੱਕ ਖਬਰ ਆਈ ਸੀ, ਆ ਮੇਰਾ ਖਿਆਲ ਕੈਲਗਰੀ ਵੱਲ ਦੀ ਖਬਰ ਸੀ, ਉੱਥੇ ਇੱਕ ਵਿਚਾਰ ਅਧੀਨ ਕੈਦੀ ਉਵੇਂ ਭੱਜ ਗਿਆ ਹਸਪਤਾਲ ਦੇ ਵਿੱਚੋਂ, ਜਿਵੇਂ ਕਿ ਸਾਡੇ ਇੱਥੇ ਆਮ ਹੀ ਭੱਜਦੇ ਹੁੰਦੇ ਆ। ਯਾਨੀ ਕਿ ਸਾਡਿਆਂ ਦੇ ਵਿੱਚੋਂ ਕਈਆਂ ਦੇ ਲੱਛਣ ਨਹੀਂ ਸਹੀ, ਤੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਕਈ ਲੋਕਾਂ ਦੇ ਲੱਛਣ ਨਹੀਂ ਸਹੀ।
ਸੋ ਇਸ ਕਰਕੇ ਇਹ ਖਬਰਾਂ ਬਹੁਤ ਧਿਆਨ ਖਿੱਚਦੀਆਂ ਕਿ ਕੈਨੇਡਾ ਬੇਸ਼ੱਕ ਸਖਤੀਆਂ ਬਹੁਤ ਵਰਤ ਰਿਹਾ, ਪਰ ਇਸ ਦੇ ਬਾਵਜੂਦ ਲੋਕਾਂ ਦੇ ਵਿੱਚ ਖਿੱਚ ਆ ਜਾਣ ਦੀ, ਲਲਕ ਆ ਜਾਣ ਦੀ ਕਿ ਸਾਡਾ ਉੱਥੇ ਪਤਾ ਨਹੀਂ ਕੀ ਬਣ ਜਾਊਗਾ। ਇੱਕ ਗੱਲ ਮੈਂ ਤੁਹਾਨੂੰ ਬੜੀ ਸਾਫ਼ ਤੇ ਸਪਸ਼ਟ ਕਹਿਣਾ, ਜਿੰਨੀ ਦੇਰ ਤੱਕ ਮੱਛੀ ਪੱਥਰ ਚੱਟ ਕੇ ਮੁੜਦੀ ਨਹੀਂ, ਉਹਨੂੰ ਪਤਾ ਨਹੀਂ ਲੱਗਦਾ। ਜੇ ਤੁਸੀਂ ਅੱਜ ਕਿਸੇ ਨੂੰ ਇਹ ਗੱਲ ਕਹੋ, ਕੈਨੇਡਾ ਦੇ ਵਿੱਚੋਂ ਅਮਰੀਕਾ ਦੇ ਵਿੱਚੋਂ ਆਏ ਭੈਣਾਂ ਵੀਰ ਇਹ ਗੱਲ ਕਹਿਣ ਕਿ ਭਾਈ ਉੱਥੇ ਤਾਂ ਬਹੁਤ ਮਾੜਾ ਹਾਲ ਆ, ਉੱਥੇ ਨਾ ਹਲੇ ਨਿਆਣਾ ਭੇਜੋ ਦੋ ਚਾਰ ਸਾਲ, ਇੱਧਰ ਬੈਠਿਆਂ ਨੂੰ ਐ ਲੱਗਦਾ ਰਹਿੰਦਾ ਵੀ ਇਹ ਸਾਡੀ ਤਰੱਕੀ ਤੇ ਸੜਦੇ ਆ। ਉਹ ਕਹਿਣਗੇ ਨਹੀਂ ਨਹੀਂ ਭੈਣ ਜੀ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਠੀਕ ਆ ਠੀਕ ਆ ਠੀਕ ਆ। ਉਹਨਾਂ ਨੇ ਤਜਰਬਾ ਆਪ ਕਰਕੇ ਦੇਖਣਾ, ਉਹਨਾਂ ਨੇ ਤਜਰਬੇ ਤੋਂ ਸਿੱਖਣਾ ਨਹੀਂ ਆ। ਇਹ ਸਾਡੇ ਸੁਭਾਅ ਦੇ ਵਿੱਚ ਆ। ਤੁਸੀਂ ਸੋਚ ਕੇ ਦੇਖੋ, ਜੇਕਰ ਅੱਜ ਏਅਰ ਹੋਸਟਸ ਵੀ ਭੱਜ ਰਹੀਆਂ ਤੇ ਫਿਰ ਸਾਜ਼ੀ ਕਿਉਂ ਨਾ ਭੱਜਣਗੇ? ਜੇ ਅੱਜ ਫਲਾਈਟ ਅਟੈਂਡੈਂਟ ਭੱਜ ਰਹੇ ਆ ਤੇ ਫਿਰ ਵਿਜ਼ਟਰ ਵੀਜ਼ੇ ਵਾਲੇ ਕਿਉਂ ਨਾ ਭੱਜਣਗੇ? ਇਹ ਮਤਲਬ ਕੁੱਲ ਵਰਤਾਰੇ ਦੇ ਵਿੱਚ ਇਹ ਚੀਜ਼ਾਂ ਆਈਆਂ ਪਈਆਂ। ਤੇ ਰਹੀ ਗੱਲ ਅਮਰੀਕਾ ਦੀ, ਅਮਰੀਕਾ ਦੇ ਵਿੱਚ ਇਸ ਵੇਲੇ ਟਰੱਕ ਡਰਾਈਵਰ ਭੈਣਾਂ ਵੀਰਾਂ ਵਾਸਤੇ ਬਹੁਤ ਮੁਸ਼ਕਲ ਦਾ ਦੌਰ ਸ਼ੁਰੂ ਹੋਇਆ, ਕਿਉਂਕਿ ਟਰੰਪ ਸਰਕਾਰ ਨੇ ਜਿਹੜਾ ਇਹ ਫੈਸਲਾ ਕੀਤਾ ਕਿ ਇੱਕ ਤਾਂ ਤੁਹਾਨੂੰ ਕਿਤੇ ਵੀ ਰੋਕ ਕੇ ਅਸੀਂ ਅੰਗਰੇਜ਼ੀ ਦਾ ਟੈਸਟ ਲਵਾਂਗੇ, ਦੂਜੀ ਇਹ ਗੱਲ ਕਹੀ ਵੀ ਭਾਈ ਤੁਹਾਡੇ ਕੋਲੋਂ ਸਾਈਨ ਬੋਰਡ ਪੜਵਾਵਾਂਗੇ। ਉਹਦੇ ਵਿੱਚੋਂ ਕਈ ਬੰਦੇ ਫੇਲ ਹੋ ਗਏ, ਜਿਹਦੇ ਕਰਕੇ ਉਹਨਾਂ ਦੇ ਲਾਇਸੈਂਸ ਰੱਦ ਹੋ ਗਏ। ਜਦੋਂ ਲਾਇਸੈਂਸ ਰੱਦ ਹੋ ਗਏ ਤੇ ਟਰੱਕ ਗੈਰਾਜ ਦੇ ਵਿੱਚ ਖੜ੍ਹ ਗਏ। ਜਦੋਂ ਟਰੱਕ ਗੈਰਾਜ ਦੇ ਵਿੱਚ ਖੜ੍ਹ ਗਏ ਤੇ ਭਾਵੇਂ ਉਹ ਪੰਜਾਬੀ ਹੈ ਤੇ ਭਾਵੇਂ ਗੈਰ ਪੰਜਾਬੀ ਹੈ, ਉਹਨਾਂ ਦੀ ਆਰਥਿਕਤਾ ਦੇ ਚੱਕਰ ਦੇ ਉੱਤੇ ਅਸਰ ਪੈ ਗਿਆ। ਇਸ ਕਰਕੇ ਸਖਤੀਆਂ ਨੂੰ ਵੀ ਆਪਾਂ ਦੇਖੀਏ, ਅਸੀਂ ਜਾਣ ਦੀ ਲਲਕ ਤਿਆਗੀਏ ਫਿਲਹਾਲ ਤੇ ਸਖਤੀਆਂ ਵੱਲ ਦੇਖੀਏ। ਮੈਂ ਨਾ ਕੱਲ੍ਹ ਇੱਕ ਬੰਦੇ ਨਾਲ ਗੱਲ ਕਰਾਂ, ਉਹ ਕਹਿੰਦਾ ਬਾਈ ਜੀ ਕੈਨੇਡਾ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਤਾਂ ਇਸ ਵੇਲੇ ਔਖਾ ਹੋਇਆ ਪਿਆ, ਅੱਜ ਕੱਲ੍ਹ ਵੀਜ਼ੇ ਆ ਨਾ ਜਿਹੜੇ ਉਹ ਇੰਗਲੈਂਡ ਦੇ ਬੜੇ ਚੱਲਦੇ ਆ। ਤੇ ਮੈਂ ਕਿਹਾ ਜੀ ਇੰਗਲੈਂਡ ਦੇ ਵਿੱਚ ਕੀ ਭਵਿੱਖ ਆ? ਉਹ ਕਹਿੰਦਾ ਜੀ ਇੰਗਲੈਂਡ ਦੇ ਵਿੱਚ ਚਲੋ ਬੰਦਾ ਨਾ ਪੱਕਾ ਹੋਵੇ, ਚਲੋ ਅੱਠ ਦਸ ਸਾਲ ਤਾਂ ਠੋਕ ਕੇ ਲੱਗ ਜਾਂਦੇ ਆ ਨਾ। ਮੈਂ ਕਿਹਾ ਯਾਰ ਠੋਕ ਕੇ ਤੋਂ ਭਾਵ ਕੀ ਤੁਸੀਂ ਇਹ ਗੱਲ ਕਹਿੰਦੇ ਕਿ ਇੰਨੇ ਪੈਸੇ ਲਾ ਕੇ ਇੰਗਲੈਂਡ 'ਚ ਜਾਣਾ, ਕੰਮ ਦੀ ਉੱਥੇ ਵੀ ਜਿਹੜਾ ਲੇਬਰ ਆ ਉਹਨੂੰ ਤਾਂ ਕੰਮ ਦੀ ਉੱਥੇ ਥੁੜ ਆ ਰਹੀ ਆ, ਉਹਨਾਂ ਦੇ ਖਰਚੇ ਵੀ ਬਹੁਤ ਆ, ਮਹਿੰਗਾਈ ਬਹੁਤ ਆ, ਤੁਹਾਡੇ ਸਾਵੇਂ ਸਾਵੇਂ ਪੈਸੇ ਵੀ ਕਿਵੇਂ ਹੋ ਜਾਣਗੇ, ਤੁਹਾਡੇ ਪੂਰੇ ਕਿਵੇਂ ਹੋਣਗੇ? ਫਿਰ ਉਹ ਕਹਿੰਦਾ ਮਹਾਰਾਜ ਆਪੇ ਦੇਖੂ। ਮਤਲਬ ਇਹ ਆ ਵੀ ਜਿੱਥੇ ਆਪਾਂ ਨਿਰ ਉੱਤਰ ਹੋ ਗਏ ਉੱਥੇ ਆਪਾਂ ਮਹਾਰਾਜ ਤੇ ਗੱਲ ਸੁੱਟ ਦਈਏ। ਆਪਾਂ ਕਾਬਲ ਹੋਈਏ, ਇੱਕ ਨੰਬਰ 'ਚ ਜਾਈਏ, ਦੋ ਨੰਬਰ ਵਾਲੀ ਬਿਰਤੀ ਤਿਆਗੀਏ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਅੱਜ ਲੋੜ ਇਹ ਨਹੀਂ ਕਿ ਅਸੀਂ ਜਿਵੇਂ ਕਿਵੇਂ ਵੀ ਅਮਰੀਕਾ 'ਚ ਵੜੀਏ, ਜਿਵੇਂ ਕਿਵੇਂ ਵੀ ਇੰਗਲੈਂਡ 'ਚ ਵੜੀਏ, ਜਿਵੇਂ ਕਿਵੇਂ ਵੀ ਅਸੀਂ ਕੈਨੇਡਾ ਦੇ ਵਿੱਚ ਵੜੀਏ। ਉਹਨਾਂ ਨੂੰ ਸਾਡੀ ਕੋਈ ਲੋੜ ਨਹੀਂ ਜੇਕਰ ਅਸੀਂ ਕਾਬਲ ਨਹੀਂ। ਜੇਕਰ ਅਸੀਂ ਕਾਬਲ ਹਾਂ ਤਾਂ ਸਾਰੇ ਦੇਸ਼ਾਂ ਨੂੰ ਲੋੜ ਆ। ਇਹ ਗੱਲਾਂ ਅਸੀਂ ਵਾਰ-ਵਾਰ ਇਸ ਕਰਕੇ ਕਰਦੇ ਹਾਂ ਕਿਉਂਕਿ ਸਾਡੇ ਵਾਲੇ ਟਲਦੇ ਨਹੀਂ, ਸਾਡੇ ਵਾਲਿਆਂ ਦੀ ਆਦਤ ਦੇ ਵਿੱਚ ਸ਼ਾਮਲ ਆ। ਕਿਉਂਕਿ ਦੇਖੋ ਸੀ ਤਾਂ ਇੱਕ ਹੀ ਦੇਸ਼ ਨਾ ਭਾਰਤ, ਉਹਦੇ ਵਿੱਚੋਂ ਹੀ ਪਾਕਿਸਤਾਨ ਦਾ ਇੱਕ ਟੋਟਾ ਨਿਕਲਿਆ, ਫਿਰ ਉਹਨਾਂ ਦੀਆਂ ਤੇ ਸਾਡੀਆਂ ਆਦਤਾਂ ਬਹੁਤ ਸਾਰੀਆਂ ਮੇਲ ਖਾਂਦੀਆਂ। ਜੇ ਸਾਡੇ ਵਾਲੇ ਇੱਧਰੋਂ ਭੱਜਦੇ ਆ ਤੇ ਉੱਧਰੋਂ ਭਾਈ ਫਿਰ ਏਅਰਲਾਈਨ ਵਾਲੇ ਵੀ ਭੱਜ ਗਏ।
ਜੇ ਸਾਡੇ ਵਾਲੇ ਮੁੰਡੇ ਕੁੜੀਆਂ ਇੱਧਰੋਂ ਦੋ ਨੰਬਰ 'ਚ ਜਾ ਰਹੇ ਆ, ਉਧਰੋਂ ਭਾਈ ਦੋ ਨੰਬਰ ਦੇ ਵਿੱਚ ਹੋਟਲਾਂ ਦੇ ਵਿੱਚ ਉਹ ਭੱਜ ਗਈਆਂ ਜਾਂ ਭੱਜ ਗਏ। ਸੋ ਆਹ ਹਾਲਾਤ ਆ। ਪਰ ਜੋ ਤੁਸੀਂ ਕਮਾ ਰਹੇ ਹੋ ਫਿਲਹਾਲ ਉਹਦੇ ਉੱਤੇ ਸਬਰ ਕਰੋ। ਇਹ ਨਾ ਹੋਵੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਅਗਲੀ ਚੀਜ਼ ਲੈਣ ਗਿਆ, ਪਿਛਲੀ ਚੀਜ਼ ਕੁੱਤਾ ਲੈ ਗਿਆ। ਬਹੁਤਿਆਂ ਨਾਲ ਅੱਜ ਕੱਲ੍ਹ ਇਵੇਂ ਹੋ ਰਹੀ ਆ। ਸੋ ਤੁਸੀਂ ਜੇਕਰ ਚਾਹੁੰਦੇ ਹੋ ਕਿ ਮਾਨਸਿਕ ਤੌਰ ਦੇ ਉੱਤੇ ਖੱਜਲ ਨਾ ਹੋਵੋ, ਜੇਕਰ ਆਰਥਿਕ ਤੌਰ ਦੇ ਉੱਤੇ ਨਾ ਟੁੱਟੋ, ਤਾਂ ਪਹਿਲਾਂ ਆਪਦਾ ਹੱਥੀਂ ਹੁਨਰ ਪੈਦਾ ਕਰੋ, ਹੱਥੀਂ ਹੁਨਰ ਦੇ ਵਿੱਚ ਮਾਹਰ ਹੋਵੋ ਤੇ ਫਿਰ ਅਗਲਾ ਕੋਈ ਫੈਸਲਾ ਲਓ। ਦੋ ਨੰਬਰ ਦੇ ਵਿੱਚ ਜਾਣ ਦੀ ਖਿੱਚ ਨਾ ਪਾਓ।